ਮੁੱਖ ਮੰਤਰੀ Bhagwant Mann ਨੇ ਚੰਡੀਗੜ੍ਹ 'ਚ ਸੰਗਰੂਰ ਤੋਂ ਉਮੀਦਵਾਰ ਮੀਤ ਹੇਅਰ ਸਣੇ ਕੈਬਨਿਟ ਮੰਤਰੀਆਂ ਅਤੇ ਆਪ ਲੀਡਰਸ਼ਿਪ ਨਾਲ ਮੀਟਿੰਗ ਕੀਤੀ ਹੈ। ਸੰਗਰੂਰ ਤੋਂ ਕੈਬਨਿਟ ਮੰਤਰੀ ਮੀਤ ਹੇਅਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਇਸ ਬੈਠਕ ਬਾਅਦ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਾਅਵਾ ਕੀਤਾ ਕਿ ਆਪ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੇਗੀ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਮੀਟਿੰਗ ਲਈ ਸੀ। ਸਾਰੇ ਹਲਕਾ ਲੋਕ ਸਭਾ ਸੰਗਰੂਰ ਦੇ ਸਾਰੇ ਜਿੰਨੇ ਵੀ ਜਿੱਤੇ ਹੋਏ ਸਾਡੇ ਐਮਐਲਏ ਸਾਹਿਬਾਨ ਸੀ, ਸਾਰਿਆਂ ਨੇ ਭਾਗ ਲਿਆ ਗਿਆ, ਕਿਉਂਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਹਲਕਾ ਧੂਰੀ ਆ, ਜਿਹੜਾ ਕਿ ਲੋਕ ਸਭਾ ਹਲਕਾ ਸੰਗਰੂਰ ਚ ਪੈਂਦਾ ਗਾ। ਸੋ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ, ਬੜੀ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਸਾਰੀਆਂ ਡਾਇਰੈਕਸ਼ਨ, ਜਿਹੜੀਆਂ ਹਦਾਇਤਾਂ ਨੇ, ਉਹ ਜਾਰੀ ਸਾਨੂੰ ਕੀਤੀਆਂ ਨੇਗੀਆਂ ਕਿ ਲੋਕਾਂ ਦੇ ਵਿੱਚ ਪੋਜ਼ਿਟਿਵ ਏਜੰਡਾ ਲੈ ਕੇ ਜਾਣਾਗਾ, ਪੋਜ਼ਿਟਿਵ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਕਰਨਾਗਾ। ਜੋ ਜੋ ਕੰਮ ਅਸੀਂ ਦੋ ਸਾਲ ਦੇ ਅੰਦਰ ਪੰਜਾਬ 'ਚ ਕੀਤੇ ਨੇ, ਉਹ ਲੋਕਾਂ ਦੇ ਸਾਹਮਣੇ ਰੱਖਣੇ ਨੇਗੇ, ਕਿਉਂਕਿ ਲੋਕਾਂ ਨੂੰ ਪਤਾ ਹੈਗਾ ਇਹ ਗੱਲ ਦਾ ਕਿ ਦੋ ਸਾਲਾਂ ਦੇ ਅੰਦਰ ਸਾਡੀਆਂ ਵੱਡੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ। ਪੰਜ ਗਰੰਟੀਆਂ ਚੋਂ ਚਾਰ ਗਰੰਟੀਆਂ ਅਸੀਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹੈਗੇ ਔਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਲਗਭਗ ਹੋ ਚੁੱਕਿਆ ਹੈਗਾ ਔਰ ਭ੍ਰਿਸ਼ਟਾਚਾਰੀ ਜਿਹੜੇ ਨੇਗੇ, ਅਸੀਂ ਉਹ ਲਗਾਤਾਰ ਉਹਨਾਂ ਨੂੰ ਖਤਮ ਪੰਜਾਬ 'ਚੋਂ ਕਰ ਰਹੇ ਹਾਂਗੇ। ਸੋ ਵੱਡੇ ਜਿਹੜੇ ਅਸੀਂ ਕੰਮ ਨੇ ਉਹ ਪੰਜਾਬ 'ਚ, ਜਿਹੜੇ ਮੈਂ ਸਮਝਦਾ ਪਿਛਲੇ ਸੱਤਰ ਸਾਲਾਂ 'ਚ ਨਹੀਂ ਹੋਏ, ਅਸੀਂ ਦੋ ਸਾਲਾਂ 'ਚ ਕੀਤੇ ਨੇ। ਸੋ ਪੋਜ਼ਿਟਿਵ ਏਜੰਡਾ ਲੈ ਕੇ ਜਾ ਰਹੇ ਹਾਂ। ਸਾਨੂੰ ਪੂਰਨ ਆਸ ਆ ਕਿ ਅਸੀਂ ਤੇਰਾਂ ਸੀਟਾਂ ਜਿਹੜੀਆਂ ਪੰਜਾਬ 'ਚ ਜਿੱਤ ਪ੍ਰਾਪਤ। ਪੰਜਾਬ ਦੇ ਲੋਕਾਂ ਨੇ ਵੀ ਬੀਜੇਪੀ ਨੂੰ ਫੋਕਸ ਕੀਤਾ ਹੋਇਆਗਾ ਔਰ ਬੀਜੇਪੀ ਨੂੰ ਸਬਕ ਸਿਖਾਉਣਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਜੇ ਤਿੰਨ ਕਾਲੇ ਕਾਨੂੰਨ ਬਣੇ ਸੀ, ਤਿੰਨ ਪੰਜਾਬ ਦੇ ਲੋਕਾਂ ਨੇ ਅਗਵਾਈ ਕੀਤੀ ਸੀ ਔਰ ਦੇਸ਼ ਦੇ ਸਾਹਮਣੇ ਤੇ ਸੱਚ ਹੈਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਾਲੇ ਕਾਨੂੰਨ ਵਾਪਸ ਲੈਣੇ ਪਏ ਸੀਗੇ ਔਰ ਉਹਦੇ ਵਿੱਚ ਸਾਢੇ ਸੱਤ ਸੌ ਤੋਂ ਉੱਪਰ ਕਿਸਾਨਾਂ ਦੀ ਜਿਹੜੀ ਆ, ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ। ਔਰ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਨਾਲ ਵਿਤਕਰਾ ਕਰਦੀ ਆ, ਕਿਸ ਤਰ੍ਹਾਂ ਸਾਡੇ ਫੰਡ ਰੋਕੇ ਜਾ ਰਹੇ ਨੇਗੇ, ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਜੇਕਰ ਹੱਕ ਮੰਗਣ ਜਾਂਦੇ ਨੇ, ਕਿਸ ਤਰ੍ਹਾਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ। ਸੋ ਪੰਜਾਬ ਦੇ ਲੋਕ ਬਹੁਤ ਅੱਛੇ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣਗੇ। ਸਾਡੇ ਕੰਮ ਨੇ ਜਿਹੜੇ ਜਿਹੜੇ ਕੰਮ ਨੇ ਸਾਡੇ, ਉਹ ਉਹਨਾਂ ਨੂੰ ਜਿੱਤ ਪ੍ਰਾਪਤ ਹੋਊਗੀ ਔਰ ਜਿਨ੍ਹਾਂ ਨੇ ਲੋਕਾਂ ਨੇ ਸਿਰਫ ਰਾਜਨੀਤੀ ਕੀਤੀ ਆ, ਉਹ ਹਾਰਨਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਦੋਂ ਪੰਜਾਬ 'ਚ Shiromani Akali Dal ਤੇ ਬੀਜੇਪੀ ਦਾ ਰਾਜ ਸੀਗਾ, ਸਾਡੇ ਧਾਰਮਿਕ ਗ੍ਰੰਥ ਤੱਕ ਨਹੀਂ ਬਖਸ਼ੇ ਗਏ। ਉਦੋਂ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਇਨਸਾਫ ਮੰਗਦੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਜੇ ਪੰਜਾਬ ਦੇ ਲੋਕ ਭੁੱਲੇ ਨਹੀਂ ਹੈਗੇ। ਪਿਛਲੇ ਪੰਜ ਸਾਲ ਪੰਜਾਬ 'ਚ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਇੱਕ ਵੀ ਕੰਮ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ ਨਹੀਂ ਕੀਤਾ। ਸੋ ਸਾਰਾ ਕੁਝ ਪੰਜਾਬ ਦੇ ਲੋਕ ਜਾਣਦੇ ਨੇ ਕਿ ਸਾਡੀ ਸਰਕਾਰ ਬਣਦਿਆਂ ਹੀ ਦੋ ਸਾਲਾਂ ਦੇ ਅੰਦਰ ਤਰਤਾਲੀ ਹਜ਼ਾਰ ਨੌਕਰੀਆਂ, ਜਿਸ ਤਰ੍ਹਾਂ ਮੀਤ ਹੇਅਰ ਜੀ ਨੇ ਕਿਹਾ, ਤਰਤਾਲੀ ਹਜ਼ਾਰ ਨੌਕਰੀਆਂ ਔਰ ਉਹ ਵੀ ਮੈਰਿਟ ਦੇ ਉੱਤੇ, ਨਿਰੋਲ ਮੈਰਿਟ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਮਿਲੀਆਂ ਨੇ। ਇਹ ਮੈਂ ਸਮਝਦਾ ਬਹੁਤ ਵੱਡਾ ਕੀਰਤੀਮਾਨ ਆ। ਪੰਜਾਬ 'ਚ ਛੇ ਸੌ unit electricity free of cost Punjab ਦੇ ਲੋਕਾਂ ਨੂੰ ਦੇ ਰਹੇ ਹਾਂ ਔਰ ਨੱਬੇ ਪਰਸੈਂਟ ਤੋਂ ਉੱਪਰ, ਪਚਾਨਵੇਂ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ ਹੈਗਾ। ਸੋ ਸਾਡੀਆਂ ਵੱਡੀਆਂ ਪ੍ਰਾਪਤੀਆਂ ਨੇ।